ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਪੋਂ, ਲੋਪੋਂ ਪਿੰਡ ਬੱਧਨੀ ਕਲਾਂ ਦੇ ਨੇੜੇ ਹੈ ਤੇ ਜਦੋਂ ਆਪਾਂ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਣੇ ਆ ਤਾਂ ਇੱਕ ਪਾਸੇ ਬੱਧਨੀ ਕਲਾਂ ਪਿੰਡ ਤੇ ਉਹਦੇ ਨਾਲ ਦਾ ਪਿੰਡ ਲੋਪੋਂ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਹਰ ਟਾਈਮ ਪਸ਼ੂ ਬਹੁਤ ਸਾਰੇ ਵਿਕਰੀ ਵਾਲੇ ਹੁੰਦੇ ਆ, ਮੱਝਾਂ ਤੇ ਗਾਵਾਂ। ਅੱਜ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਕੁਛ ਗਾਵਾਂ ਵੀ ਹੈਗੀਆਂ। ਇੱਕ ਤਾਂ ਵੀਡੀਓ ਦੇ ਵਿੱਚ ਕੀਮਤਾਂ ਇਹਨਾਂ ਦੀਆਂ ਰੱਖੀਆਂ ਜਾਣਗੀਆਂ, ਰੇਟ ਜਿਹੜੇ ਉਹ ਵੀਡੀਓ 'ਚ ਹੋਣਗੇ। ਬੇਨਤੀ ਇਹ ਆ ਵੀ ਜਿਹੜੇ ਵੀ ਵੀਰ ਨੇ ਕੋਈ ਵੀ ਨਗ ਖਰੀਦਣਾ ਹੈ ਉਹਦੀ ਤਸੱਲੀ ਕਰਨਾ ਹੱਕ ਹੈ ਤੇ ਮਾਲਕ ਦੇ ਘਰੇ ਖੜੇ ਪਸ਼ੂ ਦੀ ਤਸੱਲੀ ਕਰ ਲਿਆ ਕਰੋ। ਉਦੋਂ ਬਾਅਦ 'ਚ ਪਸ਼ੂ ਤੁਹਾਡਾ ਹੋ ਜਾਂਦਾ ਤੇ ਫਿਰ ਉਹ ਤੁਹਾਡੀ ਸਾਂਭ ਸੰਭਾਲ ਤੇ ਤੁਹਾਡੀ ਕਿਸਮਤ ਆ ਵੀ ਤੁਸੀਂ ਉਸ ਪਸ਼ੂ ਚੋਂ ਕਿੰਨਾ ਕੁ ਪ੍ਰੋਫਿਟ ਲੈ ਲੈਂਦੇ ਹੋ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਸ਼ੁਰੂਆਤ ਗਾਵਾਂ ਵਾਲੇ ਪਾਸਿਓਂ ਤੇ ਐਂਡ ਦੇ ਉੱਤੇ ਤੁਹਾਨੂੰ ਮੱਝਾਂ ਦਿਖਾ ਦੂੰਗਾ। ਨੰਬਰ ਸਕਰੀਨ ਉੱਤੇ ਦੋ ਚੱਲਣਗੇ, ਇਹਨਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ, ਨਵੇਂ ਸਾਲ ਦੀਆਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਧੰਨਵਾਦ ਬਾਈ।
ਜਿਹੜੇ ਦੇ
ਸੋਨੀ ਬਾਈ, ਅੱਜ ਆਪਾਂ ਗਾਵਾਂ ਵੀ ਕਈ ਹੈਗੀਆਂ ਤੇ ਚਾਰ ਕੁ ਮੱਝਾਂ ਵੀ ਦਿਖਾਵਾਂਗੇ ਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ।
ਸ਼ੁਰੂਆਤ ਪਹਿਲੇ ਨੰਬਰ ਤੇ ਤੁਹਾਡੇ ਮਗਰਲੇ ਪਾਸੇ ਇੱਕ ਗਾਂ ਖੜੀ।
ਵੀਰੇ ਦੂਜੇ ਸੂਏ ਵੈੜ ਸੂੰਦੀ ਆ, ਫਿਕਸ ਆਰਡਰ ਦੀ ਆ।
ਹੂੰ,
ਦੁੱਧ ਪਹਿਲੇ ਸੂਏ ਤੀਹ ਕਿਲੋ ਦਿੱਤਾ ਇਹਨੇ।
ਠੀਕ ਹੈ।
ਹਾਂਜੀ, ਹੁਣ ਦੂਜੇ ਸੂਏ ਤਿਆਰ ਆ, ਦਸ ਕੁ ਦਿਨ ਪਏ ਆ ਇਹਦੇ।
ਅੱਛਾ ਬਾਈ, ਕੀ ਡਿਮਾਂਡ ਇਹਦੀ ਰਹੂਗੀ?
ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਆ ਵੀਰੇ।
ਇੱਕ ਤੀਹ।
ਹਾਂਜੀ, ਅਜੇ ਤੋਰਦੀ।
ਤੋਰ ਦਈਏ ਬਾਈ ਆਪਾਂ। ਸੋ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਇੱਕ ਗੱਲ ਹੋਰ ਐਡ ਕਰਦੇ ਹਾਂ ਵੀ ਇੱਧਰ ਸਾਹਮਣੇ ਸਰਦਾਰ ਗੁਰਤੇਜ ਸਿੰਘ ਖੜੇ ਆ, ਇਹਨਾਂ ਦੇ ਘਰੋਂ ਇਹ ਵੀਡੀਓ ਬਣ ਰਹੀ ਹੈ ਤੇ ਇਹਨਾਂ ਦਾ ਘਰ ਹੈਗਾ ਲੋਪੋਂ ਤੋਂ ਰਸੂਲਪੁਰ ਵਾਲੀ ਸੜਕ ਦੇ ਉੱਤੇ, ਕਿਉਂਕਿ ਪਿੰਡ ਆ ਕੇ ਕਈ ਵਾਰ ਪੁੱਛਣਾ ਹੁੰਦਾ ਤੇ ਸੋਨੀ ਬਾਈ ਦਾ ਪਿੰਡ ਕੌਂਕੇ ਕਲਾਂ, ਉਹਦੇ ਕਰਕੇ ਤੁਹਾਨੂੰ ਇਹ ਮੈਂ ਐਡਰੈਸ ਦੱਸਿਆ। ਦੂਜਾ ਸੂਆ ਹਜੇ ਸਹੀ ਹੈ ਬਾਈ, ਦਿਨ ਹਜੇ ਲੈਂਦੀ ਹੈ ਸੂਣ ਚ, ਚੰਗੇ ਕੱਦ ਕਾਠ ਦੀ ਵਹਿੜ ਹੈ, ਹਵਾਨੇ ਤੇ ਨਾੜਾਂ ਚੰਗੀਆਂ।
ਇਹ ਫਾਰਮ ਤੋਂ ਆਈ ਆ, ਥੋੜੀ ਜਿਹੀ ਭਾਈ ਦੀ ਆ।
ਬਾਕੀ ਸਮਝ ਤੁਹਾਡੀ ਹੈ ਵੀ ਤੁਸੀਂ ਪਸ਼ੂ ਜਿਹੜਾ ਉਹ ਖਰੀਦਣਾ ਹੈ। ਹਾਲ ਦੀ ਘੜੀ ਜੇ ਇਹਨੂੰ ਦੇਖਦੇ ਹਾਂ ਤਾਂ ਬਹੁਤ ਸੋਹਣਾ ਇਹਦਾ ਢਾਂਚਾ ਹੈ, ਥਣ ਸੋਹਣੇ ਹੈ, ਹਵਾਨੇ ਤੇ ਨਾੜਾਂ ਬਹੁਤ ਤੇ ਫਿਕਸ ਜਿਹਾ ਹਵਾਨਾ ਹੈ, ਹਾਈਟ ਸੋਹਣੀ ਹੈ, ਲੰਬਾਈ ਚੰਗੀ ਹੈ। ਤੇ ਇਹਦੇ ਨਾਲ ਇੱਕ ਹੋਰ ਗਾਂ ਜਿਹੜੀ ਉਹ ਗੱਭਣ ਹੈ। ਸੋਨੀ ਬਾਈ, ਦੋ ਨੰਬਰ ਤੇ ਜਿਹੜੀ ਗਾਂ ਇਹ ਕਿੰਨਵਾਂ ਸੂਆ?
ਇਹ ਜਗਜੀਤ ਤੀਜੇ ਸੂਏ ਆ।
ਠੀਕ ਹੈ।
ਇਹਦੇ ਏ ਵੀ ਐਸ ਦਾ ਚੈਂਪੀਅਨ ਤੋਂ ਗੱਭਣ ਆ ਇਹ।
ਹੂੰ,
ਦੁੱਧ ਇਹਨੇ ਤੀਹ ਕਿਲੋ ਦਿੱਤਾ ਦੂਜੇ ਸੂਏ, ਐ ਕਿ ਤੀਹ ਤੋਂ ਪਲੱਸ ਹੀ ਦੇ ਦੂਗੀ ਆਰਾਮ ਨਾਲ।
ਠੀਕ ਹੈ। ਕੀ ਕੀਮਤ ਰਹੂ ਬਾਈ?
ਇਹਦਾ ਇੱਕ ਲੱਖ ਬਾਈ ਹਜ਼ਾਰ ਰੁਪਇਆ ਮੁੱਲ ਆ ਵੀਰੇ।
ਖੋਲਣੀ ਬਾਈ। ਇੱਕ ਲੱਖ ਤੇ ਬਾਈ ਹਜ਼ਾਰ ਰੇਟ ਆ ਦੋਸਤੋ, ਸੂਆ ਤੀਜਾ, ਚੰਗੀ ਸੰਭੀ ਹੋਈ ਇਹ ਵੀ। ਅੱਜ ਮੈਂ ਇਹ ਮੰਨਦਾ ਵੀ ਤੁਹਾਨੂੰ ਗਾਵਾਂ ਵੀ ਪਸੰਦ ਆ ਜਾਣਗੀਆਂ ਤੇ ਭਾਅ ਵੀ ਪਸੰਦ ਆ ਜਾਣਗੇ। ਬਾਕੀ ਅੰਜਲ ਹੈ ਪਸ਼ੂ ਦਾ, ਤੁਹਾਡੇ ਘਰ ਦਾ ਕਿਹਦੇ ਘਰ ਦਾ ਹੈਗਾ ਤੇ ਉਸ ਘਰੇ ਇਹਨਾਂ ਨੇ ਜਾਣਾ ਹੀ ਜਾਣਾ।
ਇਹਦੇ ਨੌਂ ਤਰੀਕ ਨੂੰ ਦਿਨ ਪੂਰੇ ਆ ਜਗਜੀਤ।
ਠੀਕ ਹੈ, ਨੌ ਤਰੀਕ ਨੂੰ ਦੋਸਤੋ ਹਜੇ ਦਿਨ ਪੂਰੇ ਹੁੰਦੇ ਆ। ਦੁੱਧ ਚੰਗਾ ਦੇਊਗੀ, ਵਜਨ ਬਹੁਤ ਹੈ, ਬਾਕੀ ਜੋ ਸਟਰਕਚਰ ਹੈ ਉਹ ਕੈਮਰੇ ਦੇ ਵਿੱਚ ਤੁਸੀਂ ਕਲੀਅਰ ਪੂਰਾ ਢਾਂਚਾ ਦੇਖ ਰਹੇ ਹੋ। ਹਵਾਨਾ ਹੁਣ ਵੀ ਚੰਗਾ ਪਰ ਅਜੇ ਦਿਨ ਪਏ ਹੈ। ਇਹਦੇ ਨਾਲ ਇੱਕ ਗਾਂ ਦੋਸਤੋ ਹੱਥੀਂ ਚੁਆਈ ਵਾਲਾ ਥਣ, ਚੰਗਾ ਢਾਂਚਾ ਹੈ।
ਇਹ ਜਗਜੀਤ ਵੀਰੇ ਤੀਜੇ ਸੂਏ ਆ।
ਹੂੰ,
ਇਹਦੇ ਦਿਨ ਪਰਸੋਂ ਨੂੰ ਪੂਰੇ ਆ।
ਠੀਕ ਹੈ।
ਦੁੱਧ ਇਹਨੇ ਵੀ ਅਠਾਈ ਉਨੱਤੀ ਕਿਲੋ ਦੂਜੇ ਸੂਏ ਦਿੱਤਾ ਹੋਇਆ।
ਕੀ ਕੀਮਤ ਰੱਖੋਗੇ ਬਾਈ ਇਹਦਾ?
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ ਵੀਰੇ।
ਖੋਲ ਲਾ ਬਈ। ਇੱਕ ਵੀਹ ਦੋਸਤੋ ਰੇਟ, ਸੂਆ ਤੀਜਾ, ਦੁੱਧ ਬਾਈ ਦੱਸਦਾ ਚੰਗਾ ਦਿੱਤਾ। ਥਣ ਦਾ ਸਾਈਜ਼ ਪਿਛਲੇ ਥਣ ਬਹੁਤ ਸੋਹਣੇ ਮੁੱਠੀ ਦੀ ਚਵਾਈ ਵਾਲੇ, ਅਗਲੇ ਥਣ ਦਾ ਸਾਈਜ਼ ਥੋੜਾ ਲੰਬਾਈ ਚ ਦਿਸਦਾ, ਪਰ ਘਰੇਲੂ ਬੰਦਾ ਜਿਹੜਾ ਹੱਥੀਂ ਚੋਂਦਾ ਤੇ ਉਹਦੇ ਵਾਸਤੇ ਇਹ ਥਣ ਵਧੀਆ ਹੀ ਹੈ। ਸੋ ਬਾਕੀ ਪਾਸ ਤੁਸੀਂ ਕਰ ਲਿਓ ਆ ਕੇ, ਦੇਖੋ ਢਾਂਚਾ। ਰੇਟ ਨਾਲ ਦੀ ਨਾਲ ਅਸੀਂ ਦੱਸੀ ਜਾਂਦੇ ਹਾਂ ਤੁਹਾਨੂੰ, ਜਿਹੜਾ ਪਸ਼ੂ ਪਸੰਦ ਆਉਂਦਾ ਉਹਦੇ ਸੰਬੰਧੀ ਕਾਲ ਕਰ ਸਕਦੇ ਹੋ ਬਾਈ ਦੇ ਹੋਰ ਨਾਲ। ਹਵਾਨਾ ਪਛਾਣ ਨੂੰ ਫੁੱਲ ਆ ਦੱਸੋ ਇਸ ਗਾਂ ਦਾ। ਸੋ ਇਹ ਤਿੰਨ ਨਗ ਦਿਖਾਤੇ, ਚਾਰ ਨੰਬਰ ਦੇ ਉੱਤੇ ਇੱਕ ਹੋਰ ਵੈੜ ਦਿਖਾਉਣੇ ਆ ਬਾਈ। ਕਿੰਨਵਾਂ ਸੂਆ ਤੇ ਕਿੰਨਾ ਚਿਰ?
ਵੀਰੇ, ਪਹਿਲੇ ਸੂਏ ਸੂਈ ਆ, ਇਹਦਾ ਮੁੱਲ ਪਚਾਨਵੇਂ ਹਜ਼ਾਰ ਆ।
ਹੂੰ ਦਿਨ ਕਿੰਨੇ ਲੈ ਜੂਗੀ?
ਦਿਨ ਹਫਤਾ ਲੈ ਜੂ ਵੀਰੇ ਹਜੇ।
ਠੀਕ ਹੈ, ਪਚਾਨਵੇਂ ਹਜ਼ਾਰ ਰੇਟ।
ਹਾਂਜੀ, ਪਚਾਨਵੇਂ ਹਜ਼ਾਰ ਰੁਪਏ।
ਖੋਲੀ ਬਾਈ, ਰੇਟ ਪਚਾਨਵੇਂ ਹਜ਼ਾਰ ਹੈ,
ਖੋਲ ਦੇ, ਖੋਲ।
ਹਜੇ ਹਫਤਾ ਲੈਂਦੀ ਹੈ। ਫਿਕਸ ਜੇ ਹਵਾਨੇ ਦੀ ਹੈ, ਰੰਗ ਰੂਪ ਤੁਹਾਡੇ ਸਾਹਮਣੇ ਹੈ, ਤੁਰੂਗੀ ਤਾਂ ਤੁਹਾਨੂੰ ਢਾਂਚਾ ਨਜ਼ਰ ਆ ਜਾਣਾ। ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ, ਫਿਕਸ ਹਵਾਨਾ ਦੱਸੋ ਜਿੰਨਾ ਵੀ ਇਸ ਟਾਈਮ ਬਣਾਇਆ। ਇਹਦਾ ਰੇਟ ਪਚਾਨਵੇਂ ਹਜ਼ਾਰ ਬਾਈ ਉਹਨਾਂ ਨੇ ਰੱਖਿਆ, ਬਾਕੀ ਮਾਨਤਾਨ ਮੌਕੇ ਤੇ ਹੋ ਹੀ ਜਾਣਾ ਹੁੰਦਾ। ਇੱਕ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੇ ਆ।
ਇਹ ਜਗਜੀਤ ਵੀਰੇ ਰਾਤ ਸੂਈ ਆ, ਜੇਰ ਜਰੂਰ ਪ੍ਰੋਪਰ ਪੈ ਗਈ ਇਹਦੀ, ਸਾਰਾ ਕੁਝ ਕੰਪਲੀਟ ਆ।
ਹੂੰ ਠੀਕ ਹੈ,
ਦੁੱਧ ਦਿੱਤਾ ਇਹਨੇ ਤੀਹ ਬੱਤੀ ਕਿਲੋ।
ਠੀਕ ਹੈ,
ਹਾਂਜੀ, ਇੰਕੀ ਪੈਂਤੀ ਛੱਤੀ ਕਿਲੋ ਦੁੱਧ ਦੇ ਦੂਗੀ। ਸੂਆ ਇਹਦਾ ਵੀ ਤੀਜਾ ਹੀ ਆ ਵੀਰੇ।
ਠੀਕ ਹੈ। ਇਹ
ਮਾਲਕਾਂ ਨੇ ਦੂਜੇ ਕਹਿ ਕੇ ਦਿੱਤੀ ਆ, ਪਰ ਤੀਜਾ ਸੂਆ ਭਰਾ ਇਹ।
ਕੀ ਕੀਮਤ ਰਹੂਗੀ?
ਇਹਦਾ ਮੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਵੀਰੇ।
ਠੀਕ ਹੈ, ਖੋਲੀ ਬਾਈ। ਸਵਾ ਲੱਖ ਚ ਦੋਸਤੋ ਬਹੁਤ ਸੋਹਣੇ ਹਵਾਨੇ ਦੀ ਗਾਂ ਹੈ, ਢਾਂਚਾ ਚੰਗਾ ਹੈ, ਜਿਹੜਾ ਵੀਰ ਸੰਭਾਲ ਲਊਗਾ ਦੁੱਧ ਵੀ ਸੋਹਣਾ ਦੇਈ ਜਾਊ ਤੇ ਬਰੀਡਿੰਗ ਤੇ ਕੰਮ ਕਰਨਾ, ਬਿਊਟੀ ਵੀ ਆਊਗੀ ਬੱਚਿਆਂ 'ਚ। ਹਵਾਨੇ ਦੀ ਅਟੈਚਮੈਂਟ ਅੱਗੋਂ ਤੇ ਪਿਛਾਂਹ ਨੂੰ ਤੁਸੀਂ ਦੇਖਿਓ ਕਿੰਨੀ ਚੰਗੀ ਹੈ। ਪਾਸ ਤੁਸੀਂ ਕਰ ਲਿਓ ਆ ਕੇ। ਇੱਕ ਲੱਖ ਤੇ ਪੱਚੀ ਹਜ਼ਾਰ ਰੇਟ ਹੈ, ਪੂਰੀ ਹਵਾਨੇ ਵੱਲੋਂ ਤਣੀ ਪਈ ਹੈ। ਮੈਂ ਵੀਡੀਓ ਬਣਾ ਰਿਹਾ, ਲਗਭਗ ਟਾਈਮ ਸਵਾ ਤਿੰਨ ਸਾਢੇ ਤਿੰਨ ਦਾ ਹੋਊਗਾ, ਸ਼ਾਮ ਦੇ ਟਾਈਮ ਇਹ ਵੀਡੀਓ ਬਣ ਰਹੀ ਹੈ। ਸੋ ਤੁਸੀਂ ਹੁਣ ਇਹਦਾ ਲਗਭਗ ਇਹ ਮੰਨਾਂਗੇ ਵੀ ਭਰਿਆ ਹਵਾਨਾ ਦੇਖ ਰਹੇ ਹੋ। ਹਵਾਨੇ ਦੀ ਅਗਾੜੀ ਕਾਫੀ ਚੰਗੀ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਇੱਕ ਗਾਂ ਹੋਰ ਤੁਹਾਨੂੰ ਦਿਖਾਉਣੇ ਆ। ਬਾਈ ਕਿੰਨਵਾਂ ਸੂਆ ਇਹ?
ਜਗਜੀਤ ਵੀਰੇ ਚੌਥੇ ਸੂਏ ਸੂਣਾ ਇਹਨੇ।
ਹੂੰ
ਇਹਨੇ ਦੁੱਧ ਦਿੱਤਾ ਵਾ ਬਾਈ ਤੇਈ ਕਿਲੋ।
ਠੀਕ ਹੈ,
ਮੁੱਲ ਇਹਦਾ ਪਚਾਸੀ ਹਜ਼ਾਰ ਆ, ਹਜੇ ਗਿਆਰਾਂ ਬਾਰਾਂ ਦਿਨ ਪਏ ਆ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਸੂਆ ਚੌਥਾ, ਪਚਾਸੀ ਹਜ਼ਾਰ ਰੇਟ ਹੈ। ਜਾਤ ਬਰੀਡ ਚੰਗੀ ਹੈ, ਹੋ ਸਕਦਾ ਵੀ ਘੱਟ ਸਾਂਭ ਵਾਲੇ ਵੀਰ ਕੋਲ ਹੋਵੇ, ਪਰ ਖੁੱਲਾ ਡੁੱਲਾ ਢਾਂਚਾ ਹੈ। ਸੂਆ ਚੌਥਾ, ਫਿਕਸ ਹਵਾਨਾ ਹੈ, ਥਣ ਹੱਥੀਂ ਚੁਆਈ ਵਾਲੇ, ਪਚਾਸੀ ਹਜ਼ਾਰ ਚ ਮਿਲ ਜੂਗੀ, ਹਜੇ ਦਿਨ ਲੈਂਦੀ ਹੈ ਸੂਣ ਚ। ਸੋ ਇਹ ਤੁਹਾਨੂੰ ਮੈਂ ਗਾਵਾਂ ਕੁਛ ਦਿਖਾਤੀਆਂ ਦੋਸਤੋ, ਲਗਭਗ ਛੇ ਨਾਗੇ ਤੋਂ ਪਹਿਲਾਂ ਤੁਸੀਂ ਗਾਵਾਂ ਦੇ ਇਸ ਸਣੇ ਦੇਖ ਲਏ ਆ। ਸੱਤਵੇਂ ਨੰਬਰ ਤੇ ਇੱਕ ਝੋਟੀ, ਇੱਥੋਂ ਵੀਡੀਓ ਦੀ ਸ਼ੁਰੂਆਤ ਕਰਦੇ ਆ ਮੱਝਾਂ ਵਾਲੇ ਪਾਸੇ ਦੀ। ਸੋਨੀ ਬਾਈ ਕਿੰਨਵਾਂ ਸੂਆ ਸੂ?
ਵੀਰੇ ਦੂਜੇ ਸੂਏ ਆ ਜਗਜੀਤ ਵੀਰੇ, ਇਹਨੇ ਪਹਿਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ ਹੋਇਆ ਵਾ।
ਹੂੰ ਠੀਕ ਹੈ,
ਇਹਦਾ ਮੁੱਲ ਹੈਗਾ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਦਿਨ ਕਿੰਨੇ ਲੈ ਜੂ ਬਾਈ ਅੰਦਾਜ਼ਾ?
ਦਿਨ ਵੀਰੇ ਹਫਤਾ ਲੈ ਜੂ ਭਰਾ।
ਇੱਕ ਹਫਤਾ ਜੇ ਲੈ ਜੂਗੀ।
ਹਾਂਜੀ ਹਾਂਜੀ
ਸੋ ਦੋਸਤੋ ਇੱਕ ਲੱਖ ਤੇ ਤੀਹ ਹਜ਼ਾਰ ਰੇਟ, ਦੂਜਾ ਸੂਆ, ਹਫਤਾ ਬਾਕੀ ਹੈ।
ਮੱਝਾਂ ਦੀਆਂ ਵੀਡੀਓ ਬਹੁਤ ਘੱਟ ਆਉਂਦੀਆਂ ਕਿਉਂਕਿ ਮੱਝ ਨਿਕਲਦੀ ਘੱਟ ਹੈ, ਕੁਦਰਤੀ ਹੈ। ਤੁਹਾਨੂੰ ਅੱਜ ਚਾਰ ਮੱਝਾਂ ਦਿਖਾ ਦੇਣੀਆਂ, ਸੋ ਤੁਸੀਂ ਦੇਖ ਲਿਓ ਜਿਹੜਾ ਨਗ ਤੁਹਾਡੇ ਜੱਚਦਾ, ਪਸੰਦ ਆਉਂਦਾ, ਕਰ ਲਿਓ ਤਸੱਲੀ। ਹਵਾਨੇ ਤੇ ਨਾੜਾਂ ਦੋਸਤੋ ਦੋਨੇ ਪਾਸੇ ਦਿਸਣਗੀਆਂ। ਦੂਜਾ ਸੂਆ, ਤੇਰਾਂ ਕਿਲੋ ਪਹਿਲਾਂ ਨੇ ਦੁੱਧ ਪਾਇਆ, ਇੱਕ ਤੀਹ ਰੇਟ ਹੈ। ਫਿਕਸ ਜਾਂ ਹਵਾਨਾ, ਪੱਕੇ ਹਵਾਨੇ ਦੀ ਝੋਟੀ ਹੈ। ਢਾਂਚਾ ਤੁਸੀਂ ਦੇਖ ਸਕਦੇ ਹੋ, ਹਜੇ ਦਿਨ ਲੈਂਦੀ ਹੈ ਸੂਣ ਚ। ਸਿੰਗ ਇਹਦੇ ਤੁਸੀਂ ਦੇਖ ਲਓ ਵੀਡੀਓ ਦੇ ਵਿੱਚ, ਇਸ ਸਾਈਡ ਤੋਂ ਹਵਾਨਾ ਫੇਰ ਦੇਖ ਸਕਦੇ ਹੋ। ਇੱਕ ਸਿੰਗ ਦਾ ਅੱਧਾ ਕੁ ਪੋਪਲਾ ਜਿਹਾ ਜਿਹੜਾ ਉੱਤੋਂ ਕੰਨੀ ਜੀ ਹੈ ਜਿਹੜੀ ਉਹ ਭੁਰੀ ਵੀ ਹੈ। ਹਵਾਨਾ ਪਿਛਾਂਹ ਤੁਸੀਂ ਇਹਦਾ ਦੇਖ ਸਕਦੇ ਹੋ। ਇਦਾਂ ਦਾ ਹਵਾਨਾ ਦੱਸੋ, ਚੰਗਾ ਪੱਟੂਗੀ ਹਵਾਨਾ, ਹਜੇ ਦਿਨ ਪਏ ਆ ਸੂਣ ਚ। ਉਹ ਤੁਸੀਂ ਇਹਦੇ ਸਿੰਗ ਹੁਣ ਕਲੀਅਰ ਤੁਹਾਨੂੰ ਦਿਸ ਗਏ ਆ। ਇਹ ਤੋਂ ਇਲਾਵਾ ਦੱਸੋ ਤਿੰਨ ਮੱਝਾਂ ਅੰਦਰ ਖੜੀਆਂ। ਇੱਕ ਮੱਝ ਇਧਰਲੇ ਪਾਸੇ ਬੜੇ ਸੋਹਣੇ ਹਵਾਨੇ ਦੀ ਹੈ। ਕਿੰਨਵਾਂ ਸੂਆ?
ਜਗਜੀਤ ਵੀਰੇ ਤੀਜੇ ਸੂਏ ਸੂਣੀ ਆ, ਦੁੱਧ ਇਹਨੇ ਤੇਰਾਂ ਸਾਢੇ ਤੇਰਾਂ ਕਿਲੋ ਦਿੱਤਾ ਹੋਇਆ ਵਾ।
ਹੂੰ, ਠੀਕ ਹੈ।
ਇਹਦਾ ਮੁੱਲ ਇੱਕ ਲੱਖ ਦਸ ਹਜ਼ਾਰ ਰੁਪਈਆ ਵਾ। ਹਜੇ ਪੰਜ ਛੇ ਦਿਨ ਪਏ ਆ ਇਹਦੇ ਸੂਣ ਤੋਰ ਦੀ।
ਦਿਨ ਕਿੰਨੇ? ਠੀਕ ਹੈ, ਤੋਰ ਦੇ ਬਾਈ। ਪੰਜ ਛੇ ਦਿਨ ਲਊਗੀ, ਇੱਕ ਲੱਖ ਤੇ ਦਸ ਹਜ਼ਾਰ ਰੇਟ ਹੈ। ਮੱਝ ਬਰੀਡਿੰਗ ਤੇ ਕੰਮ ਕਰਨਾ, ਮੁਰ੍ਹਾ ਨਸਲ ਦੇ ਬੱਚੇ ਪਾਈ ਜਾਊਗੀ। ਸੋਹਣੇ ਢਾਂਚੇ ਦੀ ਹੈ, ਮਿਲਕ ਵੇਨ ਇਹਦੇ ਗਾਵਾਂ ਵਾਂਗੂ ਆਉਂਦੀ ਹੈ। ਹਾਈਟ ਮੀਡੀਅਮ ਹੈ, ਮਧਰੀ ਗੋਡੀ ਦੀ ਮੱਝ, ਵਜਨ ਚੰਗਾ ਮੱਝ ਦਾ ਦੋਸਤੋ, ਬਾਕੀ ਹਵਾਨਾ ਸੋਹਣਾ। ਇੱਕ ਲੱਖ ਤੇ ਦਸ ਹਜ਼ਾਰ ਇਹਦੀ ਡਿਮਾਂਡ ਹੈ। ਇਸ ਸਾਈਡ ਤੋਂ ਦੇਖੋ ਬਈ, ਇੱਕ ਗੇੜਾ ਹੋਰ ਅੱਗੋਂ ਮੋੜੀ ਇਹਨੂੰ ਫੇਰ ਇੱਧਰ ਦੀ ਘੁਮਾਈ ਚੰਗਾ, ਮੈਂ ਉਰਲਾ ਪਾਸਾ ਦਿਖਾਉਣਾ, ਘੁਮਾ ਲਾ ਫੇਰ।
ਇੱਧਰ ਨੂੰ ਇੱਧਰ ਇੱਧਰ, ਹਾਂ ਹਾਂ।
ਸੋ ਇਹ ਮੱਝ ਇਸ ਸਾਈਡ ਤੋਂ ਵੀ ਦੇਖਿਓ ਮਾੜਾ ਜਿਹਾ, ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ ਹੋਇਆ। ਇਸ ਪਾਸੇ ਵੀ ਤੁਹਾਨੂੰ ਮਿਲਕ ਵੇਨ ਅਗਲੇ ਪਾਸੇ ਦਿਸਦੀ ਹੋਣੀ ਹੈ। ਇਹ ਗਾਵਾਂ ਦੇ ਆਮ ਤੌਰ ਤੇ ਆਪਾਂ ਦੇਖਦੇ ਹਾਂ, ਮੱਝਾਂ ਦੇ ਘੱਟ ਦੇਖਣ ਨੂੰ ਮਿਲਦੀ ਹੈ। ਚੰਗੇ ਦੁੱਧ ਵਾਲੀਆਂ ਮੱਝਾਂ ਦੇ ਬਹੁਤ ਹੁੰਦੀਆਂ। ਥਣ ਚਾਰੇ ਹੀ ਸੋਹਣੇ ਆ, ਅਗਾੜੀ ਵੀ ਮੈਨੂੰ ਇਹਦੇ ਥਣ ਜਿਹੜੇ ਉਹ ਪਿਛਲਿਆਂ ਦੇ ਬਰਾਬਰ ਤੇ ਹੀ ਦਿਸਦੇ ਆ। ਇੱਕ ਲੱਖ ਦਸ ਹਜ਼ਾਰ ਰੇਟ। ਵੱਡੇ ਕੱਦ ਕਾਠ ਦੀ ਇੱਕ ਝੋਟੀ ਦੋ ਦਿਖਾਉਣੇ ਆ ਤੁਹਾਨੂੰ। ਇਹ ਝੋਟੀ ਜਿਹੜੀ ਸਾਹਮਣੇ ਤੁਸੀਂ ਦੇਖ ਸਕਦੇ ਹੋ, ਕਿੰਨਵਾਂ ਸੂਆ ਸੂਣੀ ਬਾਈ?
ਜਗਜੀਤ ਵੀਰੇ ਦੂਜਾ ਸੂਆ ਸੂੰਦੀ ਆ, ਗਿਆਰਾਂ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹੂੰ, ਠੀਕ ਹੈ।
ਦੁੱਧ ਪਹਿਲੇ ਸੂਏ ਪੰਦਰਾਂ ਕਿਲੋ ਦਿੱਤਾ ਹੋਇਆ ਨਾ, ਇੰਕੀ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਦੇ ਦੂਗੀ ਦੁੱਧ।
ਕੀਮਤ ਕੀ ਰਹੂਗੀ?
ਇੱਕ ਲੱਖ ਸੱਤਰ ਹਜ਼ਾਰ ਰੁਪਈਆ ਮੁੱਲ ਆ ਵੀਰੇ ਇਹਦਾ।
ਠੀਕ ਹੈ। ਸੋ ਦੋਸਤੋ ਬਹੁਤ ਚੰਗੇ ਦੁੱਧ ਵਾਲੀ ਬਾਈ ਦੱਸਦਾ ਹੈ, ਇੱਕ ਸੱਤਰ ਮੁੱਲ ਹੈ। ਤੁਸੀਂ ਦੁੱਧ ਆਪ ਸਮਝ ਲਿਓ ਵੀ ਤੁਸੀਂ ਕਿੰਨਾ ਚੋਲੋਗੇ, ਤੁਹਾਡੀ ਸੇਵਾ ਦਾ ਦੁੱਧ, ਸਾਂਭ ਸੰਭਾਲ ਦਾ ਦੁੱਧ ਹੈ। ਆਸ ਆ ਬਾਈ ਨੂੰ ਵੀ ਬਹੁਤ ਚੰਗਾ ਦੁੱਧ ਦੇਊਗੀ, ਪਰ ਸੇਵਾ ਦੇ ਉੱਤੇ ਡਿਪੈਂਡ ਕਰਦਾ ਹੈ। ਚੰਗਾ ਢਾਂਚਾ ਹੈ, ਕੱਦ ਕਾਠ ਸੋਹਣਾ, ਥਣ ਚੰਗੇ ਹੈ। ਇੱਕ ਸੱਤਰ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਮੌਕੇ ਤੇ ਹੋਊਗਾ ਮਾਨਤਾਨ ਇਹਦੇ ਵਿੱਚੋਂ। ਸਿੰਗ ਇਹਦੇ ਕੁੰਡੇ ਹੈ। ਢਾਂਚਾ ਹੁਣ ਤੁਸੀਂ ਇਹਦਾ ਦੇਖ ਹੀ ਰਹੇ ਹੋ, ਚੰਗੇ ਕੱਦ ਕਾਠ ਦੀ ਝੋਟੀ। ਮੋੜ ਬਾਈ ਇੱਕ ਗੇੜਾ ਹੋਰ ਇਹਦਾ। ਸੋ ਦਿਖਾਈਏ ਫੇਰ ਤੁਹਾਨੂੰ ਇਹ ਤੋਰ ਕੇ ਇੱਕ ਵਾਰ।
ਸੋ ਇਹ ਦੂਜਾ ਸੂਆ ਸੂੰਦੀ ਹੈ ਦੋਸਤੋ। ਹਜੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਤੇ ਇੱਕ ਤਰੀਕ ਨੂੰ ਵੀਡੀਓ ਬਣਾ ਰਹੇ ਆ। ਦਸ ਦਿਨ ਤਾਂ ਪਏ ਐ ਦਸ ਮਹੀਨੇ ਪੂਰੇ ਹੋਣ ਚ। ਜੇ ਪੰਜ ਪੰਜ ਦਿਨ ਵੀ ਉੱਤੇ ਲੈ ਗਈ ਤੇ ਮੰਨ ਲਓ ਵੀ ਹਜੇ ਪੰਦਰਾਂ ਦਿਨ ਇਹ ਝੋਟੀ ਲੈ ਜੂਗੀ। ਪਤਲੀ ਪੂਛ ਦੀ ਹੈ ਬਿਲਕੁਲ। ਇਹ ਤੋਂ ਅੱਗੇ ਤੁਹਾਨੂੰ ਇੱਕ ਹੋਰ ਝੋਟੀ ਦਿਖਾਉਣੀ ਆ ਦੱਸੋ।
ਜਗਜੀਤ ਵੀਰੇ, ਇਹਦਾ ਵੀ ਦੂਜਾ ਸੂਆ ਵਾ।
ਹੂੰ।
ਇਹ ਅੱਜ ਹੀ ਆਈ ਆ ਮਾਰਨਿੰਗ ਦੇ ਟਾਈਮ ਦੇ।
ਠੀਕ ਹੈ।
ਹਾਂਜੀ, ਇਹਦਾ ਮੁੱਲ ਹੈਗਾ ਇੱਕ ਪਚਵੰਜਾ। ਇਹ ਵੀ ਇੱਕ ਹਫਤਾ ਲੈਂਦੀ ਆ। ਇਹ ਸੀਲ ਸੂਲ ਬਹੁਤ ਆ, ਥੋੜੀ ਜਿਹੀ ਡਰਦੀ ਆ, ਜਿਵੇਂ ਮਰਜ਼ੀ ਇਹਦੇ ਥੱਲੇ ਬੈਠਾ ਰਹਿ, ਕੋਈ ਚੱਕਰ ਨਹੀਂ।
ਠੀਕ ਠੀਕ, ਅੱਛਾ, ਸਹੀ,
ਆਹ ਦੇਖ ਲਓ, ਥਣਾਂ ਨੂੰ ਹੱਥ ਲਾ ਲਓ, ਥੋੜੀ ਜਿਹੀ ਤੁਰਨ ਨੂੰ ਕਰਦੀ ਆ ਅੱਜ ਹੀ ਆਈ ਕਰਕੇ।
ਠੀਕ ਹੈ। ਤੋਰਾਂਗੇ ਜਾਂ ਖੜੀ ਦਿਖਾਉਣੀ ਹੈ ਆਪਾਂ?
ਹਾਂਜੀ ਹਾਂਜੀ, ਇੱਥੇ ਦਿਖਾ ਨਹੀਂ ਤਾਂ ਇਹ ਉਹੀ ਦਿਖਾ ਦਿਓ ਵੀਰੇ, ਤੋਰਨੀ ਨਹੀਂ ਇੱਥੇ।
ਠੀਕ ਹੈ, ਓਕੇ। ਸੋ ਦੋਸਤੋ ਇਹ ਥੋੜਾ ਡਰਦੀ ਹੈ, ਖੜੀ ਦਿਖਾਉਂਦੇ ਆ।
ਹਾਂ,
ਸੀਲ ਸ਼ਰੀਫ ਫੁੱਲ ਹੈ।
ਜਿਵੇਂ ਮਰਜ਼ੀ ਹੱਥ ਲਾ ਲਓ, ਬਹਿ ਜਾਓ ਉਹ ਇਉਂ ਹੀ, ਕੋਈ ਚੱਕਰ ਨਹੀਂ।
ਅੱਛਾ, ਇਹ ਤਾਂ ਦੋਸਤੋ ਗਾਂ ਹੀ ਹੈ ਇੱਕ ਤਰ੍ਹਾਂ ਦੀ।
ਹਾਂਜੀ ਹਾਂਜੀ।
ਇੱਕ ਪਚਵੰਜਾ ਰੇਟ ਹੈ। ਢਾਂਚਾ ਬੜਾ ਸੋਹਣਾ, ਥੋੜਾ ਜਿਹਾ ਡਰ ਕੇ ਤੁਰੂਗੀ ਤਾਂ ਨਹੀਂ ਤੋਰਦੇ, ਪਰ ਤੁਸੀਂ ਝੋਟੀ ਦੇ ਕੱਦ ਕਾਠ ਨੂੰ ਦੇਖੋ, ਥਣ ਹਵਾਨਾ ਦੇਖ ਲਓ, ਪਸੰਦ ਆਉਂਦੀ ਹੈ ਤਾਂ ਆ ਕੇ ਤੁਸੀਂ ਤਸੱਲੀ ਕਰੋ। ਸੋ ਇਹ ਨਗ ਦੋਸਤੋ ਤੁਹਾਨੂੰ ਦਿਖਾਤੇ ਆ ਮੈਂ ਟੋਟਲ ਦਸ, ਚਾਰ ਮੱਝਾਂ, ਛੇ ਗਾਵਾਂ। ਮੈਂ ਦੁਬਾਰਾ ਲਾਸਟ ਉੱਤੇ ਫੇਰ ਬੇਨਤੀ ਕਰ ਦਿੰਦਾ ਵੀ ਜਿਹਨੇ ਪਸ਼ੂ ਖਰੀਦਣਾ ਉਹ ਆ ਕੇ ਜ਼ਰੂਰ ਦੇਖੇ, ਤਸੱਲੀ ਕਰੇ ਤੇ ਆਪਦੀ ਸਮਝ ਨਾਲ ਸੌਦੇ ਕਰ ਲੇ। ਸਾਡਾ ਕੰਮ ਸਿਰਫ ਵੀਡੀਓ 'ਚ ਪਸ਼ੂ ਦਿਖਾਉਣ ਦਾ ਸੀ, ਜਾਣਕਾਰੀ ਬਾਈ ਹੋਰਾਂ ਨੇ ਇਹਨਾਂ ਬਾਰੇ ਤੁਹਾਨੂੰ ਦਿੱਤੀ ਹੈ, ਇਦੋਂ ਅੱਗੇ ਤੁਹਾਡਾ ਕੰਮ ਹੈ। ਧੰਨਵਾਦ।